ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਮਨਮੱਤਾ ਨਗਰ ਪਿੰਡ ਮਨਸੂਰਵਾਲ ਕਲਾਂ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਮਨਸੂਰਵਾਲ ਕਲਾਂ ਪਿੰਡ ਤੋਂ ਜਿਹੜੀ ਸੜਕ ਸਨੇਰਾ ਨੂੰ ਜਾਂਦੀ ਆ, ਉਹ ਮੋੜ ਦੇ ਉੱਤੇ ਬਿਲਕੁਲ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ ਤੇ ਵਪਾਰ ਦਾ ਬਾਈ ਦਾ ਕੰਮ ਆ ਮਿੱਤਰੋ। ਜਿਸ ਭਰਾ ਦੇ ਕੋਲੇ ਆ ਮੈਂ ਸਭ ਤੋਂ ਪਹਿਲਾਂ ਵੇਚ ਲੈਣ ਦੇ ਪਸ਼ੂ ਬਾਅਦ ਦੇ ਵਿੱਚ, ਤੇ ਇੱਕ ਬਾਈ ਦੇ ਕੋਲੇ ਖਜ਼ਾਨਾ ਤੋਕੜਾ ਗੱਬਣਾ ਦਾ ਸਾਂਭਿਆ ਹੋਇਆ ਘਰੇ ਮਿੱਤਰੋ, ਜਿਹੜਾ ਬਾਈ ਰੂਹ ਦੇ ਨਾਲ ਤਿਆਰ ਕਰਦਾ ਵਾ। ਲੈ ਵੀ ਦੀਪ ਸਿਆ, ਕੈਮਰਾ ਤੋਕੜਾ ਗੱਬਣਾ ਵਾਲੇ ਪਾਸੇ ਨੂੰ ਜਾਈ। ਆਹ ਚੀਜ਼ਾਂ ਬਾਈ ਤਿਆਰ ਕਰਦਾ ਵਾ ਤੇ ਇਹਨਾਂ ਚੀਜ਼ਾਂ ਨੂੰ ਤਿਆਰ ਕਰਕੇ ਕਮਾਈ ਆਟੋਮੈਟਿਕ ਹੀ ਦਰਾਂ ਦੇ ਵਿੱਚ ਆਉਂਦੀ ਆ ਮਿੱਤਰੋ। ਤੇ ਆਹ ਜਾਨਵਰ ਆ, ਉਹ ਡਿਟੇਲ ਜਾਣਦੇ ਆ, ਬਾਅਦ 'ਚ ਆਪਾਂ ਤੁਹਾਨੂੰ ਸੂਈਆਂ ਮਈਆਂ ਵੀ ਦਿਖਾਉਣੀਆਂ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਵੀਰੇ?
ਸਤਿ ਸ਼੍ਰੀ ਅਕਾਲ ਜੀ ਬਾਈ ਸਰਬਜੀਤ ਸਿੰਘ ਜੀ। ਬਹੁਤ ਵਧੀਆ ਜੀ ਵੀਰ ਜੀ, ਤੁਸੀਂ ਸੁਣਾਓ ਬਾਈ ਜੀ?
ਸਿਹਤਾਂ ਪਰਿਵਾਰ ਠੀਕ ਹੈ ਨਾ?
ਮੌਜਾਂ ਨਜ਼ਾਰੇ ਵਧੀਆ ਜੀ।
ਕਿੰਨੇ ਚਿਰ ਤੋਂ ਫਿਰ ਇਹ ਰੁਜ਼ਗਾਰ ਦੇ ਨਾਲ ਤੁਰਿਆ ਹੋਇਆ, ਵਪਾਰ ਦੇ ਨਾਲ?
ਮੈਨੂੰ ਹੋ ਗਿਆ ਬਾਈ ਜੀ ਬਾਰਾਂ ਤੇਰਾਂ ਸਾਲ ਜੀ।
ਠੀਕ ਆ ਬਾਈ, ਆਪਣਾ ਮੇਲ ਫਿਰ ਪਹਿਲਾਂ ਹੀ ਮੇਰੀ ਹੋਇਆ ਅੱਜ ਹਨਾ, ਨੈੱਟ ਤੇ ਘੱਟ ਹੀ ਚਰਚਾ 'ਚ ਆਇਆ ਹਨਾ।
ਹਾਂਜੀ, ਪਹਿਲੀ ਵਾਰੀ ਜੀ। ਹਾਂਜੀ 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 ਜੀ,
ਠੀਕ ਆ ਵੀਰੇ, ਚੱਲ ਅੱਗੇ ਅੱਗੇ ਕਰਾ ਦਿਆਂਗੇ ਹੁਣ ਤੇਰੀ ਬੱਲੇ ਬੱਲੇ।
ਠੀਕ ਹੈ ਜੀ ਬਾਈ ਜੀ।
ਅੱਛਾ ਵੀਰੇ, ਜਾਨਵਰ ਅੱਜ ਆਪਣੇ ਕੋਲੇ ਆ ਵੇਚਣ ਵਾਲੇ ਵੀ ਹਨਾ, ਆ ਫਿਰ ਮਈਆਂ ਤੋਕੜਾ ਆਪਣਾ ਘਰੇ ਰੱਖੀਆਂ ਹੋਈਆਂ।
ਹਾਂਜੀ ਬਾਈ ਜੀ। ਹਾਂਜੀ, ਇਹ ਤਿਆਰ ਕਰਕੇ ਵੇਚਾਂਗੇ, ਜਾਨਵਰ ਸਾਂਭੇ ਆ, ਜਦੋਂ ਆਪਣਾ ਐਫ ਡੀ ਹੋ ਜਾਂਦੀ ਹੈ, ਜਦੋਂ ਤਿਆਰ ਹੋ ਜਾਂਦੀਆਂ ਮਈਆਂ ਉਦੋਂ ਗੱਭਣਾ ਤੋਕੜਾ ਫੋਰ ਲੈ ਦੀਆਂ, ਵੇਚ ਦੇਣੀਆਂ ਜੀ।
ਠੀਕ ਆ ਵੀ, ਜਿਵੇਂ ਤਿਆਰ ਹੋ ਗਈਆਂ ਉਦੋਂ ਵੇਚ ਦਈਦੀਆਂ ਤੋਕੜਾ ਗੱਬਣਾ। ਠੀਕ ਆ ਵੀਰੇ, ਇਹ ਫਿਰ ਚਾਰੇ ਤੋਕੜਾ ਗੱਬਣਾ ਹੀ ਆ ਬਈ।
ਹਾਂਜੀ, ਇਹ ਸਾਰੀਆਂ ਚਾਰ ਚਾਰੇ ਤੋਕੜਾ ਗੱਭਣਾ ਆ, ਝੋਟੀ ਆ ਵੀ।
ਠੀਕ ਆ, ਤੇ ਆ ਮੈਂ ਵੀ ਵੇਚਣ ਵਾਲੀ ਹੋਈ ਆ ਵੀ ਕਿ ਘਰੇ ਰੱਖੀ ਆ ਵੀ?
ਹਾਂਜੀ, ਇਹ ਵੀ ਘਰੇ ਰੱਖੀ ਆ ਜੀ। ਆਹ ਜੀ ਸੇਲ ਆ ਇਹਨਾਂ ਦੋਵਾਂ ਮਈਆਂ ਦੀਆਂ ਤਾਜ਼ੀਆਂ ਸੂਈਆਂ, ਇਹਨਾਂ ਥੱਲੇ ਨੌ ਨੌ ਦਸ ਦਸ ਕਿਲੋ ਬੋਲਾ।
ਠੀਕ ਆ ਵੀਰੇ, ਠੀਕ ਆ। ਇਹਦੇ ਤੇ ਆ ਮੈਂ ਵੱਡੀ ਜਿਹੜੀ ਮੈਂ ਆ, ਕਿੰਨੇ ਕਿੰਨਵਾਂ ਸੂਆ ਸੂਈ ਆ ਬਾਈ?
ਹਾਂਜੀ, ਇਹ ਤੀਜਾ ਸੂਆ ਭਰਾ ਜੀ।
ਸੂਈ ਆ ਹੈ?
ਹਾਂਜੀ ਵੀਰ ਜੀ,
ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ ਨੂੰ?
ਇਹਨੂੰ ਅੱਜ ਹੋ ਗਿਆ ਹੋਊਗਾ ਜੀ ਪੰਜਵਾਂ ਦਿਨ।
ਪੰਜਵਾਂ ਦਿਨ ਸੂਈ ਨੂੰ।
ਹਾਂਜੀ, ਨੌ ਲੀਟਰ, ਨੌ ਲੀਟਰ।
ਬੱਚਾ ਮਗਰ ਇਹਦੇ ਕੱਟਾ ਆ ਗਿਆ ਵੀਰੇ, ਨੀਲੀ ਦਾ ਕੱਟਾ ਆ ਗਿਆ।
ਹਾਂ, ਨੀਲੀ ਦਾ ਕੱਟਾ ਜੀ ਉਹ।
ਠੀਕ ਆ ਬਾਈ। ਅੱਛਾ, ਕਿੰਨੇ ਦੁੱਧ ਤੇ ਚੱਲਦੀ ਆ ਹੁਣ ਵੀਰੇ ਇਸ ਟਾਈਮ?
ਇਸ ਟਾਈਮ ਨੌ ਲੀਟਰ ਦੁੱਧ ਹੋਊਗਾ ਵੀਰੇ, ਦੁੱਧ ਚੌਦਾਂ ਚੌਦਾਂ ਪੰਦਰਾਂ ਕਿਲੋ ਅਗਲੇ ਮਗ- ਮਗਲੇ ਘਰ ਦਾ ਕਹਿਣਾ, ਆਪਾਂ ਸੇਲ ਕਰਦੇ ਆ ਮਾਲ ਦੀ ਲਿਆਣ ਕੇ, ਆਪਣਾ ਘਰ ਦਾ ਨਹੀਂ ਮਾਲ।
ਹੂੰ, ਪਰ ਅੱਜ ਜਿਹੜਾ ਹਾਜ਼ਰ ਉਹ ਨੌ ਲੀਟਰ ਆ, ਆਪਾਂ ਨੌ ਲੀਟਰ ਦੇ ਹੀ ਪੈਸੇ ਲੈਣੇ ਆ ਹਨਾ ਬਾਈ।
ਹਾਂ, ਨੌ ਲੀਟਰ ਹਾਜ਼ਰ ਜੀ। ਜੀ ਜੀ ਜੀ।
ਹੂੰ, ਕਿੰਨੇ ਦੀ ਦੇ ਦਿਆਂਗੇ ਉਸਤਾਦ ਆਪਾਂ?
ਮੁੱਲ ਤਾਂ ਜੀ ਇੱਕ ਦਸ ਕਰਦੇ ਆ, ਮੌਕੇ ਤੇ ਮਾਨਤਾਨ ਕਰ ਦਿਆਂਗੇ।
ਕਿਆ ਬਾਤ ਆ ਬਾਈ ਯਾਰ। ਲੈ ਮਿੱਤਰੋ, ਪੂਰੀ ਵੱਡੀ ਮੈਂ ਆ, ਇੱਕ ਲੱਖ ਦਸ ਹਜ਼ਾਰ ਰੁਪਈਆ ਕੀਮਤ ਆ, ਕਿਉਂਕਿ ਇਹ ਰੇਟ ਜਿਹੜਾ ਨਹੀਂ ਮਿਲਣਾ ਛੇਤੀ ਤੁਹਾਨੂੰ। ਵੇਖੋ ਕੱਦ ਬਾਡੀ ਮੈਂ ਦੀ ਸਾਈਡ ਉੱਨੀ ਕੀ ਪਾਸਾ ਜ਼ਰੂਰ ਆ ਮੈਨੂੰ ਹਨਾ, ਚੋਣ ਚਾਣ ਪੋਲਾ ਜਾਵਾਂ ਬਾਈ।
ਹਾਂਜੀ ਬਾਈ ਜੀ, ਰੂੰ ਵਰਗੀ ਜੀ।
ਠੀਕ ਆ ਵੀਰੇ, ਠੀਕ ਆ ਵੀ, ਵਜਨ ਵਾਲੀਆਂ ਮਈਆਂ ਯਾਰ ਹਨਾ। ਅੱਛਾ ਵੀਰੇ, ਜਿਹੜੀ ਦੋ ਨੰਬਰ ਤੇ ਮੈਂ ਆ ਇਹ ਬਾਈ।
ਦੋ ਨੰਬਰ ਤੇ ਜੀ ਦੂਜਾ ਸੂਆ ਝੋਟੀ, ਇਹਦੇ ਇਹਦੇ ਮਗਰ ਕੱਟੀ, ਇਹਨੂੰ ਛੇ ਦਿਨ ਹੋ ਗਏ ਸੂਈ ਨੂੰ, ਇਹਦੇ ਥੱਲੇ ਵੀ ਦੁੱਧ ਹੋਊਗਾ ਜੀ ਨੌ ਦਸ ਕਿਲੋ ਤਿਆਰ।
ਠੀਕ ਆ, ਠੀਕ ਆ ਵੀਰੇ, ਇਹਦਾ ਮਗਰ ਬੱਚਾ ਕੱਟੀ ਹੈ ਵੀਰੇ?
ਹਾਂਜੀ, ਕੱਟੀ ਆ ਜੀ, ਆਹ ਆਹ ਅਗਲੀ ਕੱਟੀ ਜੀ।
ਉਹ ਕੱਟੀ ਬੜਾ। ਠੀਕ ਆ ਵੀਰੇ। ਅੱਛਾ, ਇਹਦਾ ਰੇਟ ਵੀਰੇ ਕੀ ਰਹੂਗਾ ਬਾਈ?
ਇਹਦਾ ਵੀ ਮੁੱਲ ਤਾਂ ਇੱਕ ਦਸ ਹੀ ਕਰਦੇ ਆ, ਮੌਕੇ ਤੇ ਮਾਨਤਾਨ ਕਰ ਦਿਆਂਗੇ ਜੀ।
ਮਾਨ ਤਾਂ ਠੀਕ ਆ ਬਈ। ਤੋਰ ਦੇ ਵੀਰੇ ਇਹਨੂੰ, ਖੋਲ ਦੇ ਮਾੜੀ ਜੀ।
ਹਾਂਜੀ
ਹਾਂ ਅੱਛਾ, ਲੈ ਮਿੱਤਰੋ ਤੋਰ ਦੇ ਬਾਈ।
ਹਾਂਜੀ
ਹਾਂ ਲੈ, ਲੇਵੇ ਭਾਂਡੇ ਵਾਲੀ ਮੈਂ ਆ ਹਨਾ। ਹੂੰ, ਦੁੱਧ ਵਾਲੀ ਮੈਂ ਇੱਕ ਗੱਲ ਹੈਗੀ ਬਾਈ ਹਨਾ, ਦੁੱਧ ਬਾਰਾਂ ਕਿਲੋ ਤਾਂ ਦੇਈ ਜਾਊਗੀ ਬਾਈ।
ਹਾਂਜੀ ਹਾਂਜੀ ਹਾਂਜੀ। ਦੂਜਾ ਦੂਜਾ ਸੂਆ ਸਾਹਿਬ ਜੀ, ਦੁੱਧ ਤਾਂ ਤੇਰਾਂ ਚੌਦਾਂ ਕਿਲੋ ਦੇ ਦੂ ਮੈਂ ਵੀ।
ਹੂੰ, ਲੇਵੇ ਵਾਲੀ ਆ, ਸੂਈ ਨੂੰ ਸੇਵਾ ਦੇਣੀ ਅੱਜ।
ਹਾਂਜੀ ਹਾਂਜੀ। ਚੁਆਈ ਭੋਲੀ ਚੁਆਈ, ਹਾਂਜੀ, ਪੰਜਵਾਂ ਛੇਵਾਂ ਦੇਣਾ ਜੀ।
ਹਾਂ ਫਿਰ ਤਾਂ ਬਣ ਜਾਣਾ ਟਿਕਾਣੇ ਤੇ ਮੈਂ ਯਾਰ ਦੀ ਵੇਖ ਲੇਵਾ ਲੂਆ ਬਾਈ ਹਨਾ, ਖੁੱਲੀ ਡੁੱਲੀ ਮੈਂ ਆ, ਸਭ ਤੋਂ ਪਿੰਡੇ ਪੁੰਡੇ ਦੀ ਬਹੁਤ ਬਰੀਕ ਆ ਯਾਰ ਬਾਈ।
ਹਟ ਜਾ।
ਭਾ ਠੀਕ ਆ ਬਾਈ, ਉੱਨੀ ਇੱਕੀ ਠੂਲਾ ਜ਼ਰੂਰ ਆ, ਬਾਕੀ ਮੈਂ ਸਾਰੀ ਚੰਗੀ ਆ ਹਨਾ, ਹੱਥ ਧਰਾ ਹੈ ਨਹੀਂ ਮੈਂ ਦੇ ਵਿੱਚ। ਹੂੰ, ਨਹੀਂ ਠੀਕ ਆ ਵੀਰੇ, ਇਹ ਆ ਗਈ ਆਪਣੀਆਂ ਦੋ ਸੂਈਆਂ ਹਨਾ ਵੀਰੇ।
ਹਾਂਜੀ ਭਰਾ ਜੀ, ਹਾਂਜੀ
ਹੁਣ ਆਪਣੀਆਂ ਆ ਗਈ ਅੰਦਰਲੇ ਪਾਸੇ ਵੀਰੇ।
ਹਾਂਜੀ।
ਅੰਦਰੋਂ ਆਪਾਂ ਪਰਾਂ ਗਾਵਾਂ ਤੋਂ ਸ਼ੁਰੂ ਹੋਈਏ ਕਿ ਇੱਧਰੋਂ ਹੋਈਏ? ਇੱਧਰੋਂ ਸ਼ੁਰੂ ਕਰੀਏ। ਆਹ ਮੈਂ ਇਹਦੀ ਕੀ ਡਿਟੇਲ ਆ ਬਾਈ?
ਆ ਇਹ ਮੈਂ ਜੀ ਆਪਾਂ ਪਚਵੰਜਾ ਹਜ਼ਾਰ ਪਚਵੰਜਾ ਹਜ਼ਾਰ ਰੁਪਏ ਹੀ ਦੇਵਾਂਗੇ।
ਠੀਕ ਆ,
ਇਹਦੇ ਥੱਲੇ ਨਾ ਮਾਤਰ ਦੁੱਧ ਕਹਿ ਲਓ ਤੁਸੀਂ ਡੇਢ ਪੌਣੇ ਦੋ ਕਿਲੋ, ਪੰਜ ਅਗਸਤ ਤੋਂ ਛੇਵਾਂ ਮਹੀਨਾ ਸਟਾਰਟ ਹੈ ਗੱਭ ਨੂੰ ਜੀ।
ਗੱਬ ਵੀ ਪੰਜ ਛੇਵਾਂ ਮਹੀਨੇ ਲੱਗੀ, ਪਚਵੰਜਾ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ, ਪਚਵੰਜਾ ਹਜ਼ਾਰ ਦੇ ਦਿਆਂਗੇ ਜੀ, ਸੂਆ ਤੀਜਾ ਜੀ।
ਕਿਆ ਬਾਤ ਆ ਵੀਰੇ। ਮਾੜੀ ਜਿਹੀ ਐਨੂੰ ਕਰੀ ਪਿੱਛੋਂ ਬਾਈ ਯਾਰ।
ਲਓ ਜੀ ਵੀਰ ਜੀ।
ਲੈ ਵੀ ਮੈਂ ਤਾਂ ਸਾਂਭਣ ਵਾਲੇ ਭਰਾ ਦੇ ਲਈ ਗਹਿਣਾ ਚੀਜ਼ ਆ। ਹੂੰ ਆ ਜਾਓ ਬਈ। ਠੀਕ ਆ ਬਾਈ, ਦੁੱਧ ਤੋਂ ਥਣ ਪਾਸ ਦਥਾਣ ਪਾਸ ਕਰਾਉਂਦੇ, ਮੰਨ ਲਾ ਕਿਲੋ ਡੇਢ ਕਿਲੋ ਤਾਂ ਹੋਊਗਾ ਹੀ ਵੀਰੇ ਹਨਾ, ਪੌਣੇ ਦੋ ਕਿਲੋ।
ਹਾਂਜੀ ਹਾਂਜੀ ਹਾਂਜੀ, ਪੌਣੇ ਕੁ ਦੋ ਕਿਲੋ ਜੀ।
ਠੀਕ ਆ ਬਾਈ। ਲੈ ਬਾਈ ਆ ਆ ਮੈਂ ਬਾਈ ਉਹ ਪਰਲੀ
ਇਹ ਝੋਟੀ ਜੀ ਘਰੇ ਤਿਆਰ ਕਰਕੇ ਵੇਚਾਂਗੇ ਵੀ ਘਰ ਦੀ ਝੋਟੀ। ਪਹਿਲਾ ਸੂਆ ਇਹਨੇ ਬਾਰਾਂ ਲੀਟਰ ਦੁੱਧ ਦਿੱਤਾ ਜੀ।
ਹੁਣ ਇਹ ਗੱਭਣਾ ਵੀਰੇ ਵੀ ਕਿੰਨੇ ਚਿਰ ਦੀ ਗੱਭਣ ਹੋ ਗਈ ਬਾਈ?
ਹਾਂਜੀ, ਇਹ ਗੱਭਣ ਆ ਜੀ, ਅੱਠ ਅੱਠ ਮਹੀਨਿਆਂ ਦੀ ਗੱਭ ਹੋ ਗਈ ਜੀ, ਨੌਵਾਂ ਲੱਗ ਜੂਗਾ ਜੀ ਇਹਨੂੰ ਅਗਲਾ।
ਠੀਕ ਹੈ ਠੀਕ ਹੈ ਵੀਰੇ। ਇਹ ਹੋ ਗਈ ਅੱਠਾਂ ਦੀ, ਆਹ ਹੋ ਗਈ ਸਾਢੇ ਛੇਆਂ ਦੀ। ਕਿੰਨੇ ਦੱਸਿਆ ਜੀ?
ਇਹ ਜੀ ਪੰਜ ਅਗਸਤ ਤੋਂ ਛੇਵਾਂ ਮਹੀਨਾ ਲੱਗ ਗਿਆ, ਪੰਜਾਂ ਦੀ ਚੈੱਕ ਪਾਸ ਜੀ।
ਪੰਜਾਂ ਦੀ ਚੈੱਕ ਪਾਸ ਆ, ਠੀਕ ਆ।
ਜੀ ਕਰ ਦਿਆਂਗੇ, ਕੋਈ ਗੱਲ ਨਹੀਂ ਜੀ ਮੌਕੇ 'ਤੇ।
ਪਚਵੰਜਾ ਚ ਮਾਨਤਾਨ ਥੋੜਾ ਬਹੁਤਾ ਵੀਰੇ। ਠੀਕ ਆ ਬਾਈ, ਓਕੇ। ਤੇ ਆਹ ਕੱਟੀ ਪਹਿਲੇ ਨਾ ਵੀਰੇ?
ਇਹਦੀ ਸੇਲ ਹੋ ਗਈ ਹੈ ਜੀ ਕੱਟੀ ਦੀ, ਪਹਿਲਣਾ ਜੀ, ਚਾਰ ਦੰਦ ਦਾ ਜੀ, ਪਹਿਲਣਾ ਜੀ ਪਲੂਣ।
ਅੱਛਾ, ਸੇਲ ਹੋ ਗਈ ਬਾਈ ਹੈ। ਠੀਕ ਆ ਬਾਈ, ਓਕੇ। ਤੇ ਆਹ ਮੈਂ ਬਾਈ ਜਿਹੜੀ,
ਇਹ ਜੀ ਮਗਰਲੇ ਥਣੋਂ ਤਿਲ ਆ ਜੀ, ਨੌਵਾਂ ਮਹੀਨਾ ਲੱਗਾ ਇਹਨੂੰ ਗੱਭ ਨੂੰ, ਪੰਦਰਾਂ ਦੇ ਭਾਅ ਲਏ ਆ ਜੀ।
ਠੀਕ ਆ,
ਇਹ ਬਵੰਜਾ ਹਜ਼ਾਰ ਰੁਪਏ ਦੀ ਸੇਲ ਕਰ ਦਿਆਂਗੇ ਜੀ, ਬਵੰਜਾ ਹਜ਼ਾਰ ਹੀ ਦੇ ਦਾਂਗੇ।
ਬਵੰਜਾ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ ਹਾਂਜੀ, ਨੌਵਾਂ ਦੀ ਜੀ ਗੱਭ ਆ ਜੀ, ਮਗਰਲੇ ਥਣੋਂ ਤਿਲ ਆ ਜੀ।
ਕਿਆ ਬਾਤ ਆ ਬਾਈ, ਨੌਂ ਮਹੀਨੇ ਦੀ ਗੱਭਣ ਬਾਈ, ਤੇ ਮਗਰਲੇ ਤੁਹਾਨੂੰ ਤਿੱਲ ਆ ਹੈ। ਠੀਕ ਆ ਬਾਈ, ਠੀਕ ਆ ਵੀਰੇ। ਥਾਂ ਸੌੜਾ ਕਰਕੇ ਆਪਾਂ ਤੋਰਦੇ ਤਾਂ ਨਹੀਂ ਬਈ। ਦੀਪ ਸਿੰਘ ਇੱਥੇ ਹੀ ਵਿਖਾ ਦੇ ਰੂਹ ਨਾਲ ਮੰਡੀ ਐਨੂੰ ਕਰਦੀ ਬਾਈ ਝੋਟੀ ਵਾਲੇ ਪਾਸੇ ਨੂੰ।
ਹਾਂਜੀ ਹਾਂਜੀ ਹਾਂਜੀ, ਲਓ ਜੀ ਲਓ ਜੀ।
ਹੂੰ ਲੈ ਠੀਕ ਆ ਬਾਈ। ਹੂੰ ਡਰਦੀ ਆ ਥੋੜਾ ਜਿਹਾ ਹਨਾ। ਹੂੰ ਭਾ ਯਾਰ ਤੇਰੇ ਬਾਈ ਯਾਰ ਸੁਣ ਕੇ ਨਜ਼ਾਰਾ ਆ ਗਿਆ, ਸਹੀ ਪੁੱਛ ਤੂੰ। ਅੱਛਾ ਤੇ ਬਾਈ ਆ ਇਹਦੇ ਬਾਰੇ ਦੱਸੀ ਬਾਈ।
ਇਹ ਮੈਂ ਥੱਲੇ ਦਸ ਲੀਟਰ ਦੁੱਧ ਤਿਆਰ ਹੋ ਗਿਆ, ਵੀਹ ਬਾਈ ਦਿਨ ਹੋ ਗਏ ਜੀ ਇਹਨੂੰ ਸੂਈ ਨੂੰ, ਸੂਆ ਤੀਜਾ ਜੀ।
ਠੀਕ ਠੀਕ ਆ ਵੀਰੇ।
ਹਾਂਜੀ, ਇਹਦਾ ਮੁੱਲ ਇੱਕ ਪੰਦਰਾਂ ਕਰਦੇ ਆ ਜੀ।
ਤੇ ਇਹਦਾ ਵੀਰੇ ਰੇਟ ਇੱਕ ਪੰਦਰਾਂ ਮਾਨਤਾਨ ਹੋ ਜੂ ਵਿੱਚ ਇਹਦਾ ਵੀ।
ਹਾਂ ਕਰਾਂਗੇ ਜੀ ਮੌਕੇ ਤੇ ਜ਼ਰੂਰ।
ਠੀਕ ਆ ਬਾਈ, ਠੀਕ ਆ। ਲੈ ਤੇ ਗਾਂ ਤੇ ਆ ਜਾ ਬਾਈ ਹੁਣ, ਇਹਨੂੰ ਐਨੂੰ ਕਰਦੇ।
ਆਹ ਗਾਂ ਜੀ ਆਪਣੇ ਕੋਲੇ
ਹੂੰ ਇੱਕੋ ਮਿੰਟ ਮੈਂ ਵਿਖਾ ਦਈਏ ਮਾੜੀ ਜੀ ਆਪਾਂ। ਹਾਂ ਦੀਪ ਸਿੰਘ ਵਿਖਾ ਦੇ ਮੈਂ ਇਹਨੂੰ। ਹਾਂ ਲੇਵੇ ਭਾਂਡੇ ਲੋ ਖਰੀ। ਚੋਣ ਚਾਣ ਚੰਗਾ ਲੱਗਾ ਬਾਈ ਇਹਨੂੰ?
ਬਹੁਤ ਚੰਗਾ ਜੀ, ਰੂੰ ਵਰਗਾ ਜੀ।
ਓਕੇ ਠੀਕ ਆ ਬਾਈ। ਅੱਛਾ ਗਾਂ ਬਾਰੇ ਦੱਸੀ ਬਾਈ।
ਇਹ ਗਾਂ ਜੀ ਚਾਰਾਂ ਮਹੀਨਿਆਂ ਦੀ ਗੱਭ ਆ, ਇੱਕੇ ਟਾਈਮ ਦੋ ਕਿਲੋ ਦੁੱਧ ਆ ਜੀ।
ਚਾਰਾਂ ਮਹੀਨਿਆਂ ਦੀ ਗੱਭਣ ਆ, ਇੱਕੇ ਟਾਈਮ ਦਾ ਦੋ ਕਿਲੋ ਦੁੱਧ ਆ, ਦੁੱਧ ਪੈਂਤੀ ਹਜ਼ਾਰ ਦੇ ਵਿੱਚੋਂ ਚਾਰਾਂ ਦੀ ਗੱਭ।
ਹਾਂਜੀ, ਇਹਦਾ ਪੈਂਤੀ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ ਜੀ, ਮਾਨਤਾਨ ਕਰ ਦਿਆਂਗੇ, ਚਾਰਾਂ ਦੀ ਗੱਭ ਆ ਜੀ।
ਠੀਕ ਆ ਬਾਈ ਯਾਰ, ਓਕੇ ਆ ਬਾਈ।
ਹਾਂਜੀ, ਆਹ ਪੰਜਾਬ ਕੱਢ ਦਿੰਦੇ ਆ ਜੀ,
ਇਹਨੂੰ ਮਾੜਾ ਜਿਹਾ ਕੱਢ ਦੇਗਾ ਬਾਹਰ ਨੂੰ ਗਾਂ ਨੂੰ ਯਾਰ? ਹਾਂ ਮਾੜੀ ਜਿਹੀ ਵਿਖਾ ਦਈਏ ਵੀਰੇ, ਇੱਥੇ ਦਿਸੀ ਨਹੀਂ ਚੱਜ ਨਾਲ। ਗਾਵਾਂ ਦੋਵੇਂ ਹੀ ਕੱਢਦੀ ਬਾਹਰ ਮੇਰਾ ਬਾਈ।
ਕੱਢ ਦਿੰਦੇ ਆ ਜੀ।
ਹੂੰ ਲੈ ਵੀ ਰਾਜੂ ਬਾਈ ਦੂਜੀ ਵੀ ਖੋਲ ਲਿਆ ਤੂੰ, ਮੋਬਾਈਲ ਮੈਨੂੰ ਫੜਾ ਜਾ, ਹੋ ਜਾ ਮਾੜਾ ਦਿਵਾਲੇ ਤੂੰ। ਹੂੰ ਲੈ ਵੀ ਮਿੱਤਰੋ,
ਲਓ ਜੀ, ਆ ਲੈ ਜਾਓ।
ਹਾਂ ਲੈ ਠੀਕ ਆ ਬਾਈ, ਓਕੇ। ਹੂੰ
ਆਹ ਪੰਜਾਬ ਜਰਸੀ ਆ ਜੀ, ਰਾਤ ਸੂਈ ਆ, ਅੱਠ ਨੌ ਲੀਟਰ ਬੋਲਾ ਹੋਊਗਾ।
ਹੂੰ ਨਹੀਂ ਆਹ ਗਾਂ ਵੱਡੀ ਪੈਂਤੀ ਹਜ਼ਾਰ ਚ ਮਾਨਤਾ ਨਾ, ਚਾਰਾਂ ਮਹੀਨਿਆਂ ਦੀ ਗੱਭਣ, ਦੁੱਧ ਦੋ ਕਿਲੋ, ਡਰਾਈ ਵਾਲਾ ਕੰਮ ਹੀ ਗਿਣੀਏ ਬੱਚੀਆਂ ਵਾਲਾ ਭਾ ਯਾਰ।
ਹਾਂਜੀ ਜੀ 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 ਜੀ।
ਹੂੰ ਨਹੀਂ ਠੀਕ ਆ ਬਾਈ, ਓਕੇ।
ਲਓ ਜੀ, ਆਹ ਪੰਜਾਬ ਜਰਸੀ ਆ ਜੀ, ਸੂਆ ਦੂਜਾ।
ਇਹ ਕਿੱਦਣ ਸੂਈ ਉਸਤਾਦ ਹੈ?
ਇਹ ਰਾਤ ਦੀ ਸੂਈ ਆ ਜੀ, ਰਾਤ ਦੀ ਰਾਤ ਦੀ ਸੂਈ ਆ ਜੀ, ਅੱਠ ਲੀਟਰ ਬੋਲਾ ਹੋ ਗਿਆ ਥੱਲੇ।
ਠੀਕ ਆ ਬਾਈ, ਠੀਕ ਆ। ਚੋਣ ਚਾਣ ਚੰਗਾ ਬਾਈ?
ਚੋ ਪੋਲਾ ਜੀ, ਭੂ ਕਰ ਗਈ, ਸੀਲ ਸਾਊ ਦਾ ਅੰਤ ਕੋਈ ਨਹੀਂ, ਜਿੰਨੀ ਕਹਿ ਲਓ ਜੀ।
ਹੂੰ ਭਲਾ ਦੀ ਆ ਹਨਾ।
ਲਓ ਜੀ, ਭਲਾ ਜੀ। ਹਾਂਜੀ, ਲਓ ਜੀ, ਦੁੱਧ ਪੰਦਰਾਂ ਸੋਲਾਂ ਦੇ ਜੂ ਭਰਾ।
ਹੂੰ ਦੁੱਧ ਕਿੰਨਾ ਦੇ ਜੂਗੀ ਵੀਰੇ ਤੇਰੇ ਹਿਸਾਬ ਨਾਲ? ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਪੰਤਾਲੀ ਹਜ਼ਾਰ ਰੁਪਏ ਦੀ ਨੌ ਜਰਸੀ ਦੇਣੀ ਆ ਜੀ, ਥੋੜਾ ਬਾਹਲਾ ਮੌਕੇ ਤੇ ਮਾਨ ਕਰ ਦਿਆਂਗੇ ਜੀ।
ਜਿਸ ਤੇ ਨੂੰ ਮਾਨਤਾਨ ਕਰ ਦਈਏ, ਦੋ ਚੱਕ ਦਈਏ ਹੋਰ।
ਹਾਂ, ਕਰ ਦਿਆਂਗੇ ਜੀ। ਬਸ ਨੇੜੇ ਜਿਹੇ ਹੀ ਆ ਜੀ ਕੰਮ ਵਿੱਚੋਂ, ਬਸ ਛੋੜ ਛੱਪਾ ਹੀ ਆ, ਖੁੱਲਾ ਡੁੱਲਾ।
ਠੀਕ ਹੈ ਬਈ, ਓਕੇ। ਲੈ ਮਿੱਤਰੋ, ਇਹਦਾ ਬੱਚਾ ਕਿਹੜਾ ਆ ਗਿਆ ਵੀਰੇ?
ਬੱਚਾ ਇਹਦੇ ਮਗਰ ਬੱਚਾ ਜੀ, ਉਹ ਬੈਠਾ, ਉਹ ਬੈਠਾ ਜੀ।
ਬੱਚਾ ਉਹ ਪਰ ਨਾਲ ਹੀ ਬੈਠਾ ਹਨਾ। ਮੂੰਹ ਮਾਂ ਦੀ ਬਹੁਤ ਸੋਹਣੀ ਬੱਚੀ ਹੈ ਨਾ ਯਾਰ।
ਹਾਂਜੀ, ਪੰਜਾਬ ਜਰਸੀ ਆ ਜੀ।
ਹੂੰ ਤੇ ਆਹ ਵੱਛੀਆਂ ਦੋਵੇਂ ਬਈ ਹਨਾ।
ਬਾਈ ਜੀ ਡੱਬੀ ਵੱਛੀ ਵੇਚਾਂਗੇ, ਜਰਸੀ ਘਰੇ ਤਿਆਰ ਕਰਾਂਗੇ।
ਠੀਕ ਹੈ ਵੀਰੇ। ਤੇ ਇਹ ਡੱਬੀ ਵੱਛੀ ਕਿੰਨੇ ਦੇ ਦੇਂਗੇ ਬਈ?
ਡੱਬੀ ਵੱਛੀ ਦਾ ਮੁੱਲ ਤਾਂ ਪੰਦਰਾਂ ਹਜ਼ਾਰ ਰੁਪਈਆ ਕਰਦੇ, ਮੌਕੇ ਤੇ ਮਾਨਤਾਨ ਕਰ ਦਿਆਂਗੇ ਜੀ।
ਠੀਕ ਹੈ, ਮੂੰਹ ਮਾਂ ਦੀ ਸੋਹਣੀ ਹੈ ਨਾ, ਸਿੰਗ ਹੈਗੇ ਮਾੜੇ ਮਾੜੇ।
ਖੀਰੀ ਖੀ ਦੰਦੋ ਖੀਰੀ ਜੀ।
ਹੂੰ ਤੇ ਜਰਸੀ ਘਰੇ ਰੱਖੀ ਹੈ ਵੀਰੇ?
ਹਾਂਜੀ, ਜਰਸੀ ਘਰੇ ਤਿਆਰ ਕਰਾਂਗੇ ਜੀ।
ਠੀਕ ਹੈ ਬਈ, ਓਕੇ। ਅੱਛਾ, ਨੰਬਰ ਕਿੰਨਾ ਆ ਗਿਆ ਉਸਤਾਦ ਆਪਣਾ?
ਸਤਾਸੀ ਦੋ ਸੌ ਉਨਾਸੀ ਛਿਆਸੀ ਦੋ ਸੌ ਇਕਿਆਲੀ, ਸਤਾਸੀ ਦੋ ਸੌ ਉਨਾਸੀ ਛਿਆਸੀ ਦੋ ਸੌ ਇਕਿਆਲੀ।
ਇੱਕ ਵਾਰੀ ਹੋਰ ਬੋਲ ਦੇ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਦੇ ਨਾਲ ਰਾਬਤਾ ਕਾਇਮ। ਪਿੰਡ ਹੈਗਾ ਵਾ ਜਿਹੜਾ ਮਨਸੂਰਵਾਲ ਕਲਾਂ, ਜ਼ਿਲ੍ਹਾ ਲੱਗਦਾ ਵਾ ਬਾਈ ਨੂੰ ਫਿਰੋਜ਼ਪੁਰ। ਮਿੱਤਰੋ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ ਤੇ ਮਨਸੂਰਵਾਲ ਕਲਾਂ ਪਿੰਡ ਦੇ ਵਿੱਚ ਆ ਕੇ ਸਨੇਰਾ ਵਾਲਾ ਗੇਟ ਦੇ ਕੋਲੇ ਆ ਕੇ ਤੁਸੀਂ ਜਿਹਨੂੰ ਮਰਜ਼ੀ ਘਰ ਪੁੱਛ ਲਓ ਬਾਈ, ਵੀਰ ਦਾ ਵਪਾਰ ਦਾ ਕੰਮ ਆ।
ਕਰਮਜੀਤ ਪਾਣੀ ਲਿਆ ਬਾਈ ਉਹਨਾਂ ਤੇ।
ਅੱਛਾ, ਨਾਮ ਕੀ ਪੁੱਛ ਲੈਣ ਬਾਈ?
ਗੁਰਪ੍ਰੀਤ ਸਿੰਘ ਗੋਪੀ।
ਗੁਰਪ੍ਰੀਤ ਸਿੰਘ ਗੋਪੀ। ਲੈ ਮਿੱਤਰੋ, ਗੁਰਪ੍ਰੀਤ ਸਿੰਘ ਗੋਪੀ ਬਾਈ ਦੇ ਘਰੇ ਆ ਕੇ ਤੁਸੀਂ ਜਾਨਵਰਾਂ ਦੇ ਕਰ ਸਕਦੇ ਹੋ ਦਰਸ਼ਨ। ਵਧੇਰੇ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ, ਹੋਰ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ।